ਖਾਲਸੇ ਦਾ ਕੌਮੀ ਤਿਉਹਾਰ holamohalla ਸ਼੍ਰੀ anandpur sahib ਵਿਖੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਬੀਤੇ ਦਿਨੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਛੱਬੀ ਮਾਰਚ ਨੂੰ ਪੈਣਗੇ। ਛੱਬੀ ਮਾਰਚ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਬਾਅਦ ਦੁਪਹਿਰ ਬਾਰਾਂ ਵਜੇ ਵਿਸ਼ਾਲ ਮਹੱਲਾ ਆਰੰਭ ਹੋਵੇਗਾ, ਜੋ ਕਿ ਪੜਾਅ ਦਰ ਪੜਾਅ ਹੁੰਦਾ ਹੋਇਆ ਇਤਿਹਾਸਿਕ ਚਰਨ ਗੰਗਾ ਸਟੇਡੀਅਮ ਵਿਖੇ ਪਹੁੰਚੇਗਾ, ਜਿੱਥੇ ਕਿ ਜਾ ਕੇ ਨਿਹੰਗ ਸਿੰਘ ਫੌਜਾਂ ਗੱਤਕੇ ਦੇ ਜ਼ੋਹਰ ਦਿਖਾਉਣਗੀਆਂ ਤੇ ਉੱਥੇ ਹੀ ਗੱਤਕੇ ਮੁਕਾਬਲੇ ਵੀ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਗਵੰਤ ਸਿੰਘ, ਅਸੀਂ ਸਾਰੀ ਸੰਗਤ ਦਿੱਲੀ ਤੋਂ ਹਰ ਤਰ੍ਹਾਂ ਦੀ ਤਰ੍ਹਾਂ ਹੋਲੇ ਮਹੱਲੇ ਦਾ ਪੁਰਬ ਮਨਾਉਣ ਆਏ ਹਾਂ। ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਇਸ ਤਰ੍ਹਾਂ ਵੀ ਸੰਗਤਾਂ ਦਾ ਜੋਸ਼ ਠਾਠਾ ਮਾਰਦਾ ਹੋਇਆ ਇਸ ਸੰਗਤ ਸੰਗਤ ਦਰਸ਼ਨ ਕਰਨ ਆ ਰਿਹਾ ਹੈ। ਕੱਲ ਮਹੱਲੇ ਦਾ ਦਰਸ਼ਨ ਵੀ ਹੋਣਾ ਹੈ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਸਿੱਖੀ ਰਹਿਤ ਮਰਿਆਦਾ ਚ ਰਹਿ ਕੇ ਇਸ ਪੁਰਬ ਨੂੰ ਮਨਾਇਆ ਜਾਏ ਔਰ ਇਸੇ ਤਰ੍ਹਾਂ ਆਪਣੇ ਅੱਗੇ ਵੀ ਬੱਚਿਆਂ ਨੂੰ ਸਿੱਖੀ ਦੀ ਉਹਨਾਂ ਨੂੰ ਗਿਆਨ ਦਿਓ, ਉਹਨਾਂ ਨੂੰ ਮਹੱਤਤਾ ਦੱਸੋ ਤਾਂ ਕਿ ਇਹ ਪੁਰਬ ਇਸ ਤਰ੍ਹਾਂ ਸਿੱਖੀ ਰਹਿਤ ਮਰਿਆਦਾ ਚ ਮਨਾਇਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਹਾਂ।
ਫਿਰੋਜ਼ਪੁਰ ਤੋਂ ਆਏ ਹੋ, ਕਿੱਦਾਂ ਦਾ ਲੱਗ ਰਿਹਾ ਇੱਥੇ ਖਾਲਸੇ ਦੀ ਧਰਤੀ ਤੇ ਆਏ ਹੋ ਹੋਲਾ ਮਹੱਲਾ?
ਇਹ ਇੱਕ ਆਨੰਦ ਹੀ ਹੈ, ਇਹ ਜਿਹਾ ਆਨੰਦ ਦੁਨੀਆ ਤੋਂ ਹੋਰ ਨਹੀਂ ਮਿਲਣਾ। ਇਹ ਆਨੰਦਾਂ ਦੀ ਪੁਰੀ ਹੈ, ਇਹ ਖਾਲਸੇ ਦਾ ਜਨਮ ਸਥਾਨ ਹੈ। ਜਨਮ ਸਥਾਨ ਕਰਕੇ ਆਨੰਦਾਂ ਦੀ ਪੁਰੀ, ਇੱਥੇ ਆਨੰਦ ਹੀ ਆਨੰਦ ਰਹਿਣੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਦੇ ਮਨ ਦੇ ਵਿੱਚ ਇੱਕ ਚਾਹਤ ਹੈ ਕਿ anandpur sahib ਜਾ ਕੇ holamohalla ਮਨਾਉਣਾ। ਜੇ ਅਸੀਂ ਆਪਣੇ ਗੁਰਮੁਖੀ ਸਰੋਤਾਂ ਦੇ ਉੱਪਰ ਝਾਤ ਮਾਰਦੇ ਹਾਂ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਇਹ ਬਚਨ ਅਮੋਲਾ। ਇੱਥੇ ਤਿੰਨ ਦਿਨ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਜਿਹੜੀ ਨਿਤਾ ਪ੍ਰਤੀ ਦੀ ਸਵੇਰੇ ਤੇ ਸ਼ਾਮ ਦੀ ਮਰਿਆਦਾ ਤੋਂ ਬਿਨਾਂ ਇੱਥੇ ਕਥਾ, ਕੀਰਤਨ, ਗੁਰਮਤਿ ਵਿਚਾਰਾਂ, ਢਾਡੀ ਕਵੀਸ਼ਰ ਤੇ ਕਵੀ ਜਨਾਂ ਨੇ ਜਿਹੜੇ ਆ ਵੱਖ-ਵੱਖ ਸਮਾਗਮ ਜਿਹੜੇ ਆ ਉਹ ਚੱਲ ਰਹੇ ਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਬੇਅੰਤ ਸੰਗਤਾਂ ਆਪਣੇ ਆਪਣੇ ਇਲਾਕੇ ਤੋਂ ਆਣ ਕੇ ਇੱਥੇ ਗੁਰੂ ਕੇ ਲੰਗਰ ਲਗਾ ਰਹੀਆਂ। ਕੋਈ ਮੇਰੇ ਵਰਗਾ ਛਕਣ ਦੀ ਸੇਵਾ ਕਰ ਰਿਹਾ, ਕੋਈ ਆਪ ਜੀ ਜੈਸਾ ਪੁਰਖ ਛਕਾਉਣ ਦੀ ਸੇਵਾ ਕਰ ਰਿਹਾ, ਪਰ ਹਰੇਕ ਦੇ ਮਨ ਦੇ ਵਿੱਚ ਇੱਕ ਚਾਅ ਏ ਜਿਹੜਾ ਖਾਲਸਾਈ ਤਰਾਨੇ ਦੇ ਰੂਪ ਦੇ ਵਿੱਚ, ਜਿਵੇਂ ਕਿ ਸੰਗਤਾਂ ਦੇ ਵਿੱਚ ਵਿਚਰਦਿਆਂ ਜਕਾਰੇ ਗਜਾਉਣੇ। ਜਿਹੜਾ ਅਕਾਲ ਅਕਾਲੀ ਬਾਣੇ ਦੇ ਵਿਚਰਨ ਵਾਲਾ ਸਿੱਖ ਆ ਨਾ, ਉਹਦੇ ਜੀਵਨ ਦੇ ਵਿੱਚ ਸਤਿ ਸ਼੍ਰੀ ਅਕਾਲ।